ਅਗਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਮਾਜ਼ ਅਦਾ ਹੋ ਸਕਦੀ ਹੈ ਤਾਂ ਸ਼੍ਰੀ ਹਨੂਮਾਨ ਚਾਲੀਸਾ ਕਿਉਂ ਨਹੀਂ?
ਗੱਲ ਤੇ ਗਰਾਰੀ ਅੜਾ ਕੇ ਬਹਿ ਗਏ ਹੋ ਕਿ ਉੱਥੇ ਨਮਾਜ਼ ਪੜ੍ਹਾਈ ਗਈ, ਹੁਣ ਹਨੂਮਾਨ ਚਾਲੀਸਾ ਵੀ ਪੜ੍ਹਾਈ ਜਾਵੇ। ਤੁਹਾਡੀ ਗਰਾਰੀ ਇਹ ਅੜੀ ਹੋਈ ਹੈ।
ਕਿਆ ਮੁਸਲਿਮ ਸਮਾਜ ਦੇ ਵੱਡੇ ਸਥਾਨ ਦੇ ਮੱਕਾ ਮਦੀਨਾ ਵਿੱਚ ਸ਼੍ਰੀ ਅਖੰਡ ਸਾਹਿਬ ਦਾ ਭੋਗ ਪੈ ਸਕਦਾ ਹੈ? ਲੋਕਾਂ ਨੇ ਵਰਤ ਰੱਖੇ ਹੁੰਦੇ ਆ, ਲੇਕਿਨ ਰੋਜ਼ੇ ਖੁਲ੍ਹਾਏ ਜਾ ਸਕਦੇ ਗੁਰੂ ਘਰਾਂ ਦੇ ਵਿੱਚ, ਤਾਂ ਨਵਰਾਤੇ ਕਿਉਂ ਨਹੀਂ ਖੁਲ੍ਹਾਏ ਜਾ ਸਕਦੇ?
ਗੁਰਦੁਆਰਾ ਸਾਹਿਬ ਦੇ ਨਤਮਸਤਕ ਹੁੰਦੇ, ਉੱਥੇ ਆਪਾਂ ਆਪਣੇ ਦਿਲ 'ਚ ਪਾਠ ਪੜ੍ਹ ਸਕਦੇ ਹਾਂ, ਉੱਥੇ ਹਨੂਮਾਨ ਚਾਲੀਸਾ ਪੜ੍ਹੀਏ, ਸ਼ਿਵ ਪੁਰਾਣ ਪੜ੍ਹੀਏ, ਉਹ ਤਾਂ ਸਾਡੀ ਆਸਥਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੰਡੀ ਦੀ ਵਾਰ ਪੜ੍ਹੀ ਹੈ, ਪੜ੍ਹੀ ਹੈ ਨਾ? ਚਲੋ ਚੰਡੀ ਦੀ ਵਾਰ ਹੀ ਆਪਾਂ ਪੜ੍ਹਾ ਦਈਏ ਉੱਥੇ, ਇਤਰਾਜ਼ ਕੀ ਦੱਸੋ ਨਾ? ਆਪਾਂ ਗੁਰੂ ਜੀ ਤੋਂ ਵੀ ਬਾਹਰ ਹੋ ਰਹੇ ਹਾਂ ਦਾ ਮਤਲਬ ਫਿਰ।
ਦੇਖੋ, ਜੋ ਆਸਥਾ ਹਿੰਦੂ ਸਮਾਜ ਦੀ ਹੈ ਨਾ, ਗੁਰੂ ਗ੍ਰੰਥ ਸਾਹਿਬ ਚੋਂ ਕਿਸੇ ਹੋਰ ਸਮਾਜ ਦੀ ਨਹੀਂ ਗੀ। ਕਿਉਂ ਨਹੀਂ ਗੀ ਭਾਜੀ? ਦੇਗ ਪ੍ਰਸ਼ਾਦ ਦਾ ਭੋਗ ਲੱਗਦਾ, ਤੁਸੀਂ ਕਿਸੇ ਧਰਮ ਨੂੰ ਸਿਵਾਏ ਹਿੰਦੂ ਸਮਾਜ ਤੋਂ ਕਿਸੇ ਨੂੰ ਛਕਾ ਕੇ ਦਿਖਾ ਦਿਓ, ਨਹੀਂ ਛਕਣਗੇ ਭਾਜੀ।
ਜ਼ਰੂਰੀ ਨਹੀਂ ਹੈ ਰਾਜੀਵ ਟੰਡਨ ਉੱਥੇ ਜਾਵੇ, ਜ਼ਰੂਰੀ ਨਹੀਂ ਹੈ ਗੋਰਾ ਥਾਪਰ ਜਾਵੇ, ਜ਼ਰੂਰੀ ਨਹੀਂ ਪਵਨ ਮਾਨ ਜਾਵੇ, ਜ਼ਰੂਰੀ ਨਹੀਂ ਸ਼ਿਵ ਸੈਨਾ ਪੰਜਾਬ ਦੀ ਟੀਮ ਜਾਵੇ। ਰੋਸ਼ਨ ਪ੍ਰਿੰਸ ਸਾਡੇ ਸਨਾਤਨ ਧਰਮ ਦਾ ਗਾਇਕ ਹੈ, ਉਹਦੇ ਕੋਲ ਕਰਾ ਲੈਣ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਸ਼ਿਵ ਸੈਨਾ ਪੰਜਾਬ ਵੱਲੋਂ ਇੱਕ ਮੁੱਦਾ ਚੱਕਿਆ ਗਿਆ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸਾਨੂੰ ਹਨੂਮਾਨ ਚਾਲੀਸਾ ਦਾ ਪਾਠ ਜਿਹੜਾ ਕਰਨ ਦਿੱਤਾ ਜਾਵੇ। ਲੇਕਿਨ ਇਹ ਪਿੱਛੇ ਇੱਕ ਤਸਵੀਰ ਹੈ, ਦੇਖ ਸਕਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ ਬੋਰਡ ਤੇ ਫੋਟੋ ਲਗਾਈ ਗਈ ਹੈ। ਉਸ ਤੋਂ ਬਾਅਦ ਤੁਹਾਨੂੰ ਆਹ ਦਿਖਾ ਦਈਏ, अगर पवित्र स्थान श्री हरिमंदिर साहिब में नमाज अदा हो सकती है तो श्री हनुमान चालीसा जी का पाठ क्यों नहीं हो सकता? ਇਹ ਬੋਰਡ ਜਿਹੜੇ Ludhiana ਸ਼ਹਿਰ ਦੇ ਵਿੱਚ ਲੱਗਣ ਨੂੰ ਤਿਆਰ ਨੇ ਕਿ Ludhiana ਸ਼ਹਿਰ 'ਚ ਲੱਗ ਰਹੇ ਨੇ। ਇਹ ਗੱਲਬਾਤ ਕਰਦੇ ਹਾਂ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ, ਅਨੁਮਤੀ ਮਿਲੀ ਹੈ ਕਿ ਨਹੀਂ ਮਿਲੀ? ਲੈਟਰ ਤੁਸੀਂ ਭੇਜੀ ਸੀਗੀ, ਧਾਮੀ ਸਾਹਿਬ ਵੱਲੋਂ ਕੋਈ ਜਵਾਬ ਆਇਆ ਕਿ ਨਹੀਂ ਆਇਆ?
ਬਿਲਕੁਲ ਕੋਈ ਨਹੀਂ ਜਵਾਬ ਆਇਆ ਹਜੇ ਤੱਕ। ਨਾਲੇ ਦੱਸਦਾ, ਇਹ ਸ਼ੁਰੂਆਤ Ludhiana ਤੋਂ ਕੀਤੀ ਜਾ ਰਹੀ ਹੈ, ਸਿਰਫ ਸਮੱਗਰੀ ਜਾਰੀ ਕੀਤੀ ਗਈ ਹੈ। ਪੂਰੇ ਪੰਜਾਬ ਭਰ 'ਚ ਐਸੇ ਹੋਰਡਿੰਗ ਲਗਾਏ ਜਾਣਗੇ। ਧਾਮੀ ਸਾਹਿਬ ਨੂੰ ਸਵਾਲ ਕੀਤਾ ਜਾਏਗਾ, ਅਗਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਮਾਜ਼ ਅਦਾ ਹੋ ਸਕਦੀ ਹੈ ਤਾਂ ਸ਼੍ਰੀ ਹਨੂਮਾਨ ਚਾਲੀਸਾ ਕਿਉਂ ਨਹੀਂ? ਲੋਕ ਤਾਂ ਇਹ ਵੀ ਕਹਿੰਦੇ ਨੇ ਮਾਂ ਦੀਆਂ ਨਰਾਤੇ ਚੱਲ ਰਹੇ ਨੇ, ਲੋਕਾਂ ਨੇ ਵਰਤ ਰੱਖੇ ਹੁੰਦੇ ਆ, ਲੇਕਿਨ ਰੋਜ਼ੇ ਖੁਲ੍ਹਾਏ ਜਾ ਸਕਦੇ ਗੁਰੂ ਘਰਾਂ ਦੇ ਵਿੱਚ, ਤਾਂ ਨਵਰਾਤੇ ਕਿਉਂ ਨਹੀਂ ਖੁਲ੍ਹਾਏ ਜਾ ਸਕਦੇ?
ਜਦੋਂ ਪਹਿਲੀ ਵੀਡੀਓ ਚਲਾਈ, ਉੱਥੇ ਕਈ ਲੋਕਾਂ ਨੇ ਕਮੈਂਟ ਲਿਖੇ, ਜਪਜੀ ਸਾਹਿਬ ਦਾ ਪਾਠ ਮੰਦਿਰ 'ਚ ਕਰਾ ਸਕਦੇ ਹੋ? ਹੋਏਗਾ, ਕਿਉਂ ਨਹੀਂ ਹੋ ਸਕਦਾ? ਕਿਉਂਕਿ ਧਰਮ ਦਾ ਸਾਂਝ ਇੱਕ ਦਿੱਤਾ ਹੈ।
ਸਾਂਝ ਸਾਡੀ ਸਾਂਝ ਹੈ। ਮੈਂ ਫਿਰ ਕੀ ਕਹਿ ਰਿਹਾ, ਅਸੀਂ ਤਾਂ ਕਰਾ ਸਕਦੇ ਹਾਂ। ਸਭ ਨਾਲੋਂ ਵੱਡਾ ਸਥਾਨ ਸਿੱਖ ਸਮਾਜ ਵੱਲੋਂ ਗੁਰੂਆਂ ਦਾ ਘਰ ਕਿਹੜਾ? ਸ਼੍ਰੀ ਹਰਿਮੰਦਰ ਸਾਹਿਬ। ਉੱਥੇ ਨਮਾਜ਼ ਅਦਾ ਕੀਤੀ ਗਈ ਹੈ। ਕਿਆ ਮੱਕਾ ਮਦੀਨਾ ਦੇ ਵਿੱਚ ਜਾ ਕੇ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਉੱਥੇ ਹੋ ਸਕਦਾ ਹੈ? ਮੇਰਾ ਸਵਾਲ ਧਾਮੀ ਸਾਹਿਬ ਨੂੰ ਹੈ, ਇਹਨਾਂ ਨੂੰ, ਆਹ ਭਾਈ ਸਾਹਿਬ ਨੂੰ ਹੈ, ਇਹਨਾਂ ਨੂੰ ਮੇਰਾ ਸਵਾਲ ਹੈ ਵੀ ਸਿੱਖਾਂ ਦਾ ਸਭ ਨਾਲੋਂ ਵੱਡਾ ਸਥਾਨ, ਗੁਰੂ ਘਰ ਦਾ ਸਾਡਾ ਵੱਡਾ ਸਥਾਨ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ, ਉੱਥੇ ਨਮਾਜ਼ ਅਦਾ ਕੀਤੀ ਗਈ ਹੈ।
ਤੇ ਕਿਆ ਮੁਸਲਿਮ ਸਮਾਜ ਦੇ ਵੱਡੇ ਸਥਾਨ ਦੇ ਮੱਕਾ ਮਦੀਨਾ ਵਿੱਚ ਸ਼੍ਰੀ ਅਖੰਡ ਸਾਹਿਬ ਦਾ ਭੋਗ ਪੈ ਸਕਦਾ? ਇਹ ਸਵਾਲ ਮੈਂ ਤਾਂ ਕਰ ਰਿਹਾ, ਮੈਂ ਚਾਹਾਂਗਾ ਤੁਹਾਡੇ ਰਾਹੀਂ ਲੋਕ ਵੀ ਧਾਮੀ ਸਾਹਿਬ ਨੂੰ ਸਵਾਲ ਕਰਨ ਵੀ ਕਿਆ ਸ਼੍ਰੀ ਅਖੰਡ ਸਾਹਿਬ ਦਾ ਪਾਠ ਦਾ ਭੋਗ ਮੱਕਾ ਮਦੀਨਾ 'ਚ ਪਾਇਆ ਜਾਏਗਾ?
ਅਗਰ ਉੱਥੋਂ ਦੀ ਸੰਦੇਸ਼ ਆਂਦਾ ਹੈ ਕਿ ਸ਼੍ਰੀ ਪਾਠ ਕਰਾਇਆ ਜਾਵੇ ਮੰਦਰਾਂ ਦੇ ਵਿੱਚ, ਜਪਜੀ ਸਾਹਿਬ ਦਾ ਪਾਠ ਕਰਾਇਆ ਜਾਵੇ, ਗ੍ਰੰਥ ਸਾਹਿਬ ਜੀ ਦਾ ਉੱਥੇ ਬਾਣੀ ਪੜ੍ਹੀ ਜਾਵੇ, ਲੇਕਿਨ ਅਨੁਮਤੀ ਦਿੱਤੀ ਜਾਊਗੀ ਕਿ ਹਿੰਦੂ ਸਮਾਜ ਅਨੁਮਤੀ ਦੇਗਾ? ਕਿਉਂਕਿ ਕਮੈਂਟ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਤੇ ਅਸੀਂ ਗੱਲ ਕਰ ਵੀ ਸਕਦੇ ਹਾਂ।
ਬਿਲਕੁਲ, ਸਾਡੀ ਤਾਂ ਸਾਂਝ ਹੀ ਪਹਿਲਾਂ ਹੀ ਅਸੀਂ ਕਹਿ ਹੀ ਰਹੇ ਹਾਂ।
ਤੁਸੀਂ ਸਾਂਝ ਬਰਕਰਾਰ ਕੀਤੀ, ਤੁਹਾਨੂੰ ਜਵਾਬ ਤਾਂ ਆਇਆ ਨਹੀਂ ਹਜੇ ਤੱਕ। ਤੁਸੀਂ ਤਾਂ ਕਹਿਤਾ ਕਿ ਅਸੀਂ ਕਰਾ ਸਕਦੇ ਹਾਂ, ਸਾਡੇ ਸਾਰੇ ਮੰਦਿਰ ਦੇ ਦਰਬਾਰ ਖੁੱਲੇ ਆ।
ਮੈਨੂੰ ਤਾਂ ਇੱਕ ਸਾਜ਼ਿਸ਼ ਦੀ ਬੂ ਆ ਰਹੀ ਹੈ ਕਿਤੇ ਨਾ ਕਿਤੇ। ਫਿਰ ਉਹੀ ਜਿਹੜਾ ਕਾਲਾ ਦੌਰ ਸੀ ਨਾ, ਜਦੋਂ ਹਿੰਦੂ ਸਿੱਖਾਂ 'ਚ ਭੇਦਭਾਵ ਪਾਇਆ ਜਾ ਰਿਹਾ ਸੀ ਬਹਾਨੇ ਬਣਾ ਬਣਾ ਕੇ, ਕਦੀ ਮੰਦਰਾਂ 'ਚ ਕੁਝ ਕਰ ਦੇਣਾ, ਕਦੀ ਗੁਰਦੁਆਰਿਆਂ 'ਚ ਕੁਝ ਕਰ ਦੇਣਾ, ਵੀ ਤਾਂ ਕਿ ਹਿੰਦੂ ਸਿੱਖ ਭਾਈਚਾਰਾ ਖਰਾਬ ਹੋਵੇ। ਉਹੀ ਹਾਲਾਤ ਸੇਮ ਹੁਣ ਦੁਬਾਰਾ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਮੈਨੂੰ ਵੱਡੇ ਕਿਸੇ ਸਾਜ਼ਿਸ਼ ਦੀ ਬੂ ਆ ਰਹੀ ਹੈ।
ਬਿਲਕੁਲ, ਇਹ ਸ਼ੁਰੂਆਤ ਹੈ। ਜਿਹੜਾ ਕਾਲਾ ਦੌਰ ਸ਼ੁਰੂ ਹੋਇਆ ਸੀ, ਜਿਨ੍ਹਾਂ ਨੇ ਦੇਖਿਆ ਸ਼ੁਰੂਆਤ, ਉਹ ਵੀ ਇਦਾਂ ਹੀ ਹਲਕੀ ਹਲਕੀਆਂ ਬਿਆਨਬਾਜ਼ੀਆਂ, ਹਲਕਾ ਹਲਕਾ ਸਿਸਟਮ ਚੱਲਣਾ ਸ਼ੁਰੂ ਹੋਇਆ, ਫਿਰ ਇੱਕਦਮ ਚਰਮ ਸੀਮਾ ਤੇ ਪਹੁੰਚ ਗਿਆ, ਇੱਕਦਮ ਚਰਮ। ਹੁਣ ਜਿਹੜੀ ਗੱਲ ਤੁਸੀਂ ਕੀਤੀ ਕਿ ਜਪਜੀ ਸਾਹਿਬ ਦਾ ਪਾਠ ਕਿਉਂ ਨਹੀਂ ਕਰਾਵਾਂਗੇ, ਸਾਡੀ ਤੇ ਉਹਨਾਂ ਦੀ ਜਿਹੜੀ ਵਿਚਾਰਧਾਰਾ ਇੱਕ ਹੈ। ਅਸੀਂ ਵੀ ਕਹਿੰਦੇ ਆ ਕਣ ਕਣ ਮੈਂ ਭਗਵਾਨ, ਤੇ ਗੁਰੂ ਸਾਹਿਬ ਦੇ ਜਿਹੜੇ ਸਿੱਖ ਆ ਉਹ ਵੀ ਕਹਿੰਦੇ ਆ ਘਟ ਘਟ ਮੈਂ ਹਰਦੂ।
ਉਹ ਤੁਸੀਂ ਕੈਸਾ, ਤੁਸੀਂ ਆਪਣੇ ਸਵਾਲ ਦਾ ਜਵਾਬ ਤੁਸੀਂ ਆਪ ਦਿੱਤਾ।
ਮੈਂ ਤੁਹਾਨੂੰ ਕੀ ਕਹਿ ਰਿਹਾ ਵੀ ਜਿਨ੍ਹਾਂ ਨਾਲ ਸਾਡੀ ਵਿਚਾਰਧਾਰਾ ਹੀ ਨਹੀਂ ਮਿਲਦੀ, ਅਸੀਂ ਕਹਿੰਦੇ ਆ ਸਾਰੇ ਪਾਸੇ ਰੱਬ ਹੈ, ਗੁਰੂ ਸਾਹਿਬ ਵੀ ਕਹਿੰਦੇ ਆ ਸਾਰੇ ਪਾਸੇ ਰੱਬ ਹੈ, ਸਾਰਾ ਸਿੱਖ ਸਮਾਜ ਕਹਿੰਦਾ ਕਿ ਸਾਰੇ ਪਾਸੇ ਪ੍ਰਭੂ ਗੁਰੂ ਗੁਰੂ ਬੈਠੇ ਆ, ਠੀਕ ਹੈ ਨਾ? ਤੇ ਉਹ ਕਹਿੰਦੇ ਆ ਕੱਲਾ ਜਿਹੜਾ ਉਹ ਖੁਦਾ ਹੈ ਕੱਲਾ ਪੱਛਮ ਹੈ, ਬਾਕੀ ਪਾਸੇ ਕੁਝ ਵੀ ਨਹੀਂ ਹੈਗਾ।
ਇਹ ਤੁਸੀਂ ਦੇਖੋ, ਇੱਕ ਗੱਲ ਕੀਤੀ ਹੈ ਕਿ ਹਨੂੰਮਾਨ ਚਾਲੀਸਾ ਦਾ ਪਾਠ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋਣਾ।
ਹਾਂਜੀ।
ਸ਼ਰਧਾ ਹੋਵੇ, ਅਸੀਂ ਉੱਥੇ ਜਾ ਕੇ ਪਾਠ, ਜਦੋਂ ਮੰਦਰ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੁੰਦੇ, ਉੱਥੇ ਆਪਾਂ ਆਪਣੇ ਦਿਲ 'ਚ ਪਾਠ ਪੜ੍ਹ ਸਕਦੇ ਹਾਂ, ਉੱਥੇ ਹਨੂੰਮਾਨ ਚਾਲੀਸਾ ਪੜ੍ਹੀਏ, ਸ਼ਿਵ ਪੁਰਾਣ ਪੜ੍ਹੀਏ, ਉਹ ਤਾਂ ਸਾਡੀ ਆਸਥਾ ਉਸ ਰੱਬ ਨਾਲ ਹੈ।
ਕੀਤਾ, ਨਹੀਂ ਫੋਨ ਚੱਕਿਆ ਸਾਡਾ। ਅਸੀਂ ਮੇਲ ਵੀ ਕੀਤੀਆਂ, ਨਹੀਂ ਸਾਡੀ ਮੇਲ ਦਾ ਜਵਾਬ ਦਿੱਤਾ ਸਾਨੂੰ। ਅਸੀਂ ਫੋਨ ਲੈਂਡਲਾਈਨ ਫੋਨ ਵੀ ਕੀਤਾ, ਸਾਨੂੰ ਕੋਈ ਜਵਾਬ ਨਹੀਂ ਆਇਆ। ਗੱਲ ਇਹ ਨਹੀਂ, ਗੱਲ ਸਿੱਧੀ ਗੱਲ ਹੈ, ਸਾਡੀ ਆਸਥਾ ਹੈ। ਸੋ ਜਿਹੜੀ ਸਾਂਝ ਮੁਸਲਿਮ ਸਮਾਜ ਨਾਲ ਪਾਈ ਗਈ ਹੈ, ਉਹ ਸਾਂਝ ਦਾ ਹੱਕ ਹਿੰਦੂ ਸਮਾਜ ਦਾ ਬਣਦਾ।
ਮਤਲਬ ਤੁਸੀਂ ਇਹ ਗੱਲ ਤੇ ਗਰਾਰੀ ਅੜਾ ਕੇ ਬਹਿ ਗਏ ਹੋ ਕਿ ਉੱਥੇ ਨਮਾਜ਼ ਪੜ੍ਹਾਈ ਗਈ, ਹੁਣ ਹਨੂੰਮਾਨ ਚਾਲੀਸਾ ਵੀ ਪੜ੍ਹਾਈ ਜਾਵੇ। ਤੁਹਾਡੀ ਗਰਾਰੀ ਇਹ ਅੜੀ ਹੋਈ ਹੈ।
ਕਿਉਂ ਨਾ ਪੜ੍ਹਾਈ ਜਾਵੇ, ਦੱਸੋ ਨਾ ਫਿਰ। ਇਤਰਾਜ਼ ਕੀ ਹੈ? ਇਤਰਾਜ਼ ਕੀ ਹੈ? ਮਾਂ ਦੀ ਕੰਜਕਾ ਬਿਠਾਉਣ ਦਾ ਉੱਥੇ ਇਤਰਾਜ਼ ਕੀ ਹੈ, ਦੱਸੋ ਨਾ। ਮਾਂ ਦਾ ਫਿਰ ਮਾਂ ਦੀ ਭਜਨ ਸੰਧਿਆ ਕਰਾਉਣ ਦਾ ਇਤਰਾਜ਼ ਕੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੰਡੀ ਦੀ ਵਾਰ ਪੜ੍ਹੀ ਹੈ, ਪੜ੍ਹੀ ਹੈ ਨਾ? ਚਲੋ ਚੰਡੀ ਦੀ ਵਾਰ ਹੀ ਆਪਾਂ ਪੜ੍ਹਾ ਦਈਏ ਉੱਥੇ, ਇਤਰਾਜ਼ ਕੀ, ਦੱਸੋ ਨਾ। ਆਪਾਂ ਗੁਰੂ ਜੀ ਤੋਂ ਵੀ ਬਾਹਰ ਹੋ ਰਹੇ ਹਾਂ ਦਾ ਮਤਲਬ ਫਿਰ। ਗੁਰੂਆਂ ਨੇ ਸਾਂਝ ਤਾਂ ਸਨਾਤਨ ਧਰਮੀਆਂ ਨਾਲ ਪਾਈ ਸੀਗੀ, ਹਿੰਦੂਆਂ ਨਾਲ ਪਾਈ ਸੀਗੀ। ਜਦੋਂ ਗੁਰੂ ਸਿੰਘ ਸਾਹਿਬ ਨੇ ਨਾ ਜਦੋਂ ਸਿੰਘ ਸਾਜੇ ਸੀਗੇ ਤਾਂ ਸਨਾਤਨ ਧਰਮ ਦੇ ਲੋਕਾਂ ਨੇ ਆ ਕੇ ਆਪਣੇ ਸੀਸ ਝੁਕਾਏ ਸੀਗੇ, ਝੁਕਾਏ ਸੀ ਨਾ। ਗੁਰੂ ਜੀ ਨੇ ਫੌਜ ਦੇ ਨਾਲ ਲੜਿਆ ਕੌਣ? ਮੁਗਲਾਂ ਦੇ ਨਾਲ ਸਨਾਤਨ ਧਰਮ ਦੇ ਲੋਕ ਲੜੇ ਨਾ, ਕੋਈ ਹੋਰ ਤਾਂ ਨਹੀਂ ਲੜਿਆ। ਦੱਸੋ, ਅੱਜ ਸਾਡਾ ਸਾਥ ਛੱਡ ਕੇ, ਸਾਡੇ ਨਾਲ ਸਾਂਝ ਛੱਡ ਕੇ ਦੂਜੇ ਪਾਸੇ ਸਾਂਝ ਪਾਈ ਜਾ ਰਹੀ ਹੈ।
ਸਾਡਾ ਹੱਕ ਪਹਿਲਾਂ ਬਣਦਾ, ਸਾਡਾ ਹੱਕ ਬਣਦਾ ਪਹਿਲਾਂ, ਕਿਉਂਕਿ ਸਨਾਤਨੀਆਂ ਦੀ ਸਾਂਝ ਸ਼ੁਰੂ ਤੋਂ ਚੱਲੀ ਆਈ ਹੈ। ਅੱਜ ਵੀ ਗੁਰੂ ਸਾਹਿਬ ਨੇ ਜਿੱਲੇ ਸਾਡੇ
ਦੂਜੇ ਪਾਸੇ ਕਿਉਂ? ਹਿੰਦੂਆਂ ਦੀ ਕੁੜੀਆਂ ਸਿੱਖਾਂ ਦੇ ਘਰਾਂ, ਸਿੱਖਾਂ ਦੀ ਕੁੜੀਆਂ ਹਿੰਦੂਆਂ ਘਰੇ ਵਿਆਹੀ ਜਾਂਦੀਆਂ। ਜਦੋਂ ਵਿਆਹ ਕਰਾਇਆ ਜਾਂਦਾ ਨਾ, ਉਸ ਲਈ ਇਹ ਸਵਾਲ ਨਹੀਂ ਉੱਠਦਾ ਵੀ ਫੇਰੇ ਕਰਾਏ ਜਾਣਗੇ ਹਵਨ ਜੱਗ ਦੇ ਜਾਂ ਪਵਿੱਤਰ ਗ੍ਰੰਥ ਸਾਹਿਬ ਦੇ ਫੇਰੇ ਲਿੱਤੇ ਜਾਣਗੇ। ਇਹ ਗੱਲ ਕਰਕੇ ਰਿਸ਼ਤੇ ਨਹੀਂ ਕਦੀ ਟੁੱਟੇ। ਮੈਂ ਨਹੀਂ ਸੁਣਿਆ ਕਦੀ ਹਿੰਦੁਸਤਾਨ 'ਚ ਐਸਾ ਹੋਇਆ ਹੋਵੇ ਕਦੀ ਇਸ ਗੱਲ ਨੂੰ ਲੈ ਕੇ ਰਿਸ਼ਤੇ ਟੁੱਟ ਗਏ ਹੋਣ।
ਅਗਰ ਉਹ ਸਾਂਝ ਵਧੀਆ ਤੇ ਇਹ ਸਾਂਝ ਨੂੰ ਕੀ ਦਿੱਕਤ ਹੈ?
ਇਹ ਤਾਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੀਦਾ ਤੁਹਾਨੂੰ, ਸਾਨੂੰ ਤਾਂ ਕੋਈ ਦਿੱਕਤ ਨਹੀਂ। ਅਸੀਂ ਤਾਂ
ਤੁਸੀਂ ਦਿੱਤਾ ਧਾਮੀ ਸਾਹਿਬ
ਇਹ ਦਿੱਕਤ ਹੈ। ਇਹ ਦਿੱਕਤ ਪਤਾ ਕੀ ਹੈ? ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਅਸੀਂ ਇੱਕ ਸਮਾਜ ਨੂੰ ਜਿਹੜਾ ਗੁਰੂ ਸਾਹਿਬ ਦੇ ਨਾਲ ਸੀਗਾ, ਜਿਹੜਾ ਗੁਰੂ ਸਾਹਿਬ ਦੇ ਆਦੇਸ਼ ਤੇ ਆਪਣੇ ਪੰਜ ਸਿੰਘ ਪੰਜ ਸਿਰ ਦੇ ਦਿੱਤੇ, ਉਹ ਸਮਾਜ ਨੂੰ ਅਸੀਂ ਦਰਕਨਾਰ ਕਰ ਰਹੇ ਹਾਂ ਤੇ ਅਸੀਂ ਦੋ ਸਮਾਜ ਇਕੱਠੇ ਹਾਂ। ਇਹ ਮੈਸੇਜ ਆ ਰਿਹਾ, ਇਹ ਮੈਸੇਜ ਗਲਤ ਹੈ। ਜੇ ਆਪਾਂ ਸਾਂਝੀ ਵਾਲਤਾ ਦੀ ਗੱਲ ਕਰਦੇ ਹਾਂ ਤਾਂ ਸਾਰੇ ਸਮਾਜ ਚਾਰ ਦਰਵਾਜ਼ੇ ਹੈ ਨਾ, ਚਾਰੇ ਦਰਵਾਜ਼ਿਆਂ ਚੋਂ ਚਾਰਾਂ ਨੂੰ ਬੁਲਾਓ ਨਾ, ਫਿਰ ਕਰਾਓ ਤੇ ਨਮਾਜ਼ ਹੋ ਗਈ, ਹਨੂਮਾਨ ਚਾਲੀਸਾ ਦਾ ਹਾਲੇਲੂਇਆ ਵੀ ਕਰਾ ਦਿਓ।
ਸਾਹਿਬ ਇੱਕ ਮਿੰਟ, ਪੰਜ ਸਿੰਘ ਕਿਉਂ? ਜਿੰਨੀ ਗੁਰੂ ਸਾਹਿਬ ਦੀ ਫੌਜ ਸੀਗੀ, ਉਹ ਸਨਾਤਨ ਧਰਮ ਦੇ ਪਹਿਲਾ ਬੱਚਾ ਜਿਹੜਾ ਹੁੰਦਾ ਨਾ, ਵੱਡਾ ਮੁੰਡਾ ਹੁੰਦਾ ਸੀਗਾ, ਉਹ ਸਿੰਘ ਸਾਜਿਆ ਜਾਂਦਾ ਸੀਗਾ। ਦੱਸੋ ਨਾ, ਇਹ ਪਵਨ ਮਾਨ ਹੈ, ਇਹ ਵੀ ਸਾਡੇ ਨਾਲ ਸ਼ਿਵ ਸੈਨਾ ਪੰਜਾਬ 'ਚ ਹੀ ਚੱਲਦੇ ਨੇ ਨਾਲ। ਇਹ ਵੀ ਨਾ ਉੱਠ ਕੇ ਵੀ ਸਾਨੂੰ ਫੋਨ ਕਰਦੇ ਨੇ, ਜਦੋਂ ਵੀਡੀਓ ਦੇਖੀ ਨਾ ਵੀ ਉੱਥੇ ਨਮਾਜ਼ ਅਦਾ ਹੋ ਰਹੀ ਹੈ, ਇਹ ਕਿਹਦਾ ਫੋਨ ਆਇਆ ਸਾਨੂੰ? ਸਵਾਲ ਇਹਨੇ ਚੱਕਿਆ ਸਾਨੂੰ, ਕਹਿੰਦਾ ਹੱਕ ਤਾਂ ਆਪਣਾ ਬਣਦਾ।
ਦਿਲ 'ਚ ਕੀ ਆਇਆ ਸੀਗਾ?
ਭਾਜੀ ਦਿਲ 'ਚ ਇਹ ਆਇਆ, ਜਿਹੜੀ ਸਾਂਝ ਦੀ ਵਾਰਤਾਲਾਪ ਆ ਉਹ ਤਾਂ ਸਾਡੀ ਹਿੰਦੂ ਸਮਾਜ ਨਾਲ ਹੋਣੀ ਚਾਹੀਦੀ। ਸ਼ਿਵ ਸੈਨਾ ਪੰਜਾਬ ਨੇ ਇਹ ਮੁੱਦਾ ਚੱਕਿਆ ਕਿ ਜਿੱਥੇ ਤਿਲਕਧਾਰੀ ਹੋਣ ਨਾਲ ਪਗੜੀਧਾਰੀ ਬੈਠੇ ਹੋਣ, ਸਜਾਵਟ ਤਾਂ ਹੀ ਹੁੰਦੀ ਆ। ਦੇਖੋ, ਜੋ ਆਸਥਾ ਹਿੰਦੂ ਸਮਾਜ ਦੀ ਹੈ ਨਾ, ਗੁਰੂ ਗ੍ਰੰਥ ਸਾਹਿਬ ਚੋਂ ਕਿਸੇ ਹੋਰ ਸਮਾਜ ਦੀ ਨਹੀਂ ਗੀ। ਕਿਉਂ ਨਹੀਂ ਗੀ ਭਾਜੀ? ਦੇਗ ਪ੍ਰਸ਼ਾਦ ਦਾ ਭੋਗ ਲੱਗਦਾ, ਤੁਸੀਂ ਕਿਸੇ ਧਰਮ ਨੂੰ ਸਵੈ ਹਿੰਦੂ ਸਮਾਜ ਤੋਂ ਕਿਸੇ ਨੂੰ ਛਕਾ ਕੇ ਦਿਖਾ ਦਿਓ, ਨਹੀਂ ਛਕਣਗੇ ਭਾਜੀ। ਜਿਨ੍ਹਾਂ ਦੀ ਸਾਡੇ ਲੰਗਰ 'ਚ ਆਸਥਾ ਨਹੀਂ, ਜਿਨ੍ਹਾਂ ਦੀ ਸਾਡੀ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਨਹੀਂ ਆ, ਅਸੀਂ ਉਹਨਾਂ ਨਾਲ ਸਾਂਝ ਕਿੱਦਾਂ ਰੱਖਾਂਗੇ?
ਪਿਆਰ ਮੁਹੱਬਤ ਵਾਲੀ।
ਪਿਆ ਜੀ, ਪਿਆਰ ਮੁਹੱਬਤ ਹੈਗਾ, ਵੱਖਰੀ ਚੀਜ਼ ਆ, ਪਿਆਰ ਹੈਗਾ, ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਉਹਨਾਂ ਨਾਲ ਦੁਸ਼ਮਣੀ, ਪਰ ਆਹ ਗੱਲ ਹੈਗੀ ਸਾਂਝ ਦੀ, ਸਾਂਝ ਦੀ ਗੱਲ ਆ, ਗੱਲ ਸਾਂਝ ਦੀ ਆ।
ਮੁਹੱਬਤ ਵੀ ਨਮਕ ਖਾ ਕੇ ਆਂਦਾ ਨਾ, ਪਿਆਰ ਮੁਹੱਬਤ ਵੀ ਨਮਕ ਖਾ ਕੇ ਆਂਦਾ।
ਆਪਾਂ ਗੁਰੂ ਘਰ ਨਮਾਜ਼ ਪੜ੍ਹਨ ਵੀ ਚਲੇ ਗਏ, ਆਪਾਂ ਮੂੰਹ ਵੀ ਗੁਰੂ ਘਰ ਵੱਲ ਪਾਸੇ ਨਹੀਂ ਕੀਤਾ। ਸਵਾਲ ਹੈ ਨਾ ਇੱਕ, ਮੇਰੀ ਗੱਲ ਸਮਝੋ, ਸਾਂਝ ਤਾਂ ਸਾਡੇ ਲੋਕਾਂ ਨਾਲ ਚਾਹੀਦੀ ਸੀ। ਇੱਕ ਘਰ 'ਚ ਅਸੀਂ ਖੇਲ ਕੂਦ ਕੇ ਵੱਡੇ ਹੁੰਦੇ ਹਾਂ, ਇੱਕੋ ਸਕੂਲਾਂ 'ਚ ਅਸੀਂ ਪੜ੍ਹ ਪੁੜ੍ਹ ਲਿਖ ਕੇ ਵੱਡੇ ਹੁੰਦੇ ਹਾਂ, ਫਿਰ ਸਾਡੇ ਨਾਲ ਵਖੇਵਾ ਕਿਉਂ ਕੀਤਾ ਜਾ ਰਿਹਾ, ਕਿਉਂ ਸਾਡੇ ਨਾਲ ਮਤਭੇਦ ਕੀਤਾ ਜਾ ਰਿਹਾ? ਸਵਾਲ ਤਾਂ ਸਾਡਾ ਇਹ ਹੈ, ਲੋਕ ਸਵਾਲ ਕਰ ਰਹੇ ਨੇ। ਅਸੀਂ ਅੱਜ ਤਾਂ ਅਸੀਂ ਬੋਲੇ ਨਾ, 3 ਦਿਨ ਤੋਂ 4 ਦਿਨ ਤੋਂ ਅਸੀਂ ਬੋਲ ਰਹੇ ਨੇ, ਸਿੱਖ ਸਮਾਜ ਦੇ ਲੋਕ ਵੀ SGPC ਨੂੰ ਸਵਾਲ ਕਰ ਰਹੇ ਨੇ।
ਬਾਈ ਜੀ, ਮੈਨੂੰ ਪ੍ਰਧਾਨ ਸਾਹਿਬ ਆਹ ਗੱਲ ਦੱਸੋ ਕਿ ਮੰਦਿਰ 'ਚ ਵੀ ਸਿੱਖ ਭਾਈ ਜਾਂਦੇ ਨੇ, ਗੁਰਦੁਆਰਾ ਸਾਹਿਬ 'ਚ ਵੀ ਸਿੱਖ ਭਾਈ ਜਾਂਦੇ ਨੇ, ਉਹ ਨਤਮਸਤਕ ਹੁੰਦੇ ਨੇ, ਬਗਲਾਮੁਖੀ ਮੈਂ ਜਾਂਦਾ, ਬਗਲਾਮੁਖੀ ਹਵਨ ਤੱਕ ਕਰਾਉਂਦੇ ਨੇ ਸਿੱਖ ਭਾਈ ਉੱਥੇ ਜਾਪਜੀ ਸਾਹਿਬ
ਬਿਲਕੁਲ ਬਿਲਕੁਲ ਬਿਲਕੁਲ, ਕੋਈ ਫਰਕ ਹੀ ਨਹੀਂ,
ਮੈਂ ਕਿਹਾ ਜੀ,
ਦਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਪਜੀ ਸਾਹਿਬ ਦਾ ਪਾਠ ਪੜਾਇਆ
ਕੋਈ ਫਰਕ ਹੀ ਨਹੀਂ।
ਮੈਂ ਤੁਹਾਨੂੰ ਕੀ ਦੱਸਾਂ,
ਜਾਂਦਾ ਵਾ। ਲੇਕਿਨ ਇਹ ਚੀਜ਼ ਨੂੰ ਤੁਸੀਂ ਇੱਕ ਲੈ ਕੇ ਬੈਠੇ ਹੋ ਕਿ ਇਹ ਚੀਜ਼ ਕਿਉਂ ਨਹੀਂ ਫਿਰ ਕੀਤੀ ਜਾ ਰਹੀ?
ਅੱਛਾ ਚਲੋ, ਉਹਨਾਂ ਵਰਗਿਆਂ ਦੀ ਸੋਚ ਹੀ ਹੈ ਵੀ ਹਿੰਦੂ ਸਮਾਜ ਨੂੰ ਡਰਾ ਧਮਕਾ ਕੇ ਅਸੀਂ ਆਪਣਾ ਕੱਟੜਵਾਦ ਦਾ ਜ਼ਹਿਰ ਖੋਲ ਕੇ ਪੰਜਾਬ ਜਿਹੜਾ ਲੋਕ ਸਭਾ ਇਲੈਕਸ਼ਨ ਆ ਰਹੀ, ਅਸੀਂ ਵੋਟਾਂ ਲੈ ਲਈਏ।
ਮਿੱਥਿਆ ਕੀ ਸੀਗਾ ਟਾਈਮ, ਕਿੰਨੀ ਤਰੀਕ ਨੂੰ ਜਿਹੜਾ ਹਨੂਮਾਨ ਚਾਲੀਸਾ ਪੜਵਾਣੀ ਸੀਗੀ?
ਪਰਮਿਸ਼ਨ ਦੇਣਗੇ ਤਾਂ ਉਸ ਤੋਂ ਬਾਅਦ, ਇਦਾਂ ਨਹੀਂ ਕੋਈ ਪਰਮਿਸ਼ਨ ਦੇਣ, ਅੱਜ ਪਰਮਿਸ਼ਨ ਦੇਣ, ਕੱਲ੍ਹ ਕਰ ਲਾਂਗੇ ਜੀ।
ਕਿੰਨੀ ਸੰਖਿਆ ਹੋਊਗੀ ਤੁਹਾਡੀ ਜਦੋਂ ਉੱਥੇ ਹਨੂਮਾਨ ਚਾਲੀਸਾ ਪੜ੍ਹਨੀ ਹੈ?
ਜੋ ਕਹਿਣਗੇ ਉਹਨਾਂ ਦੀ ਮਰਿਆਦਾ ਹਿਸਾਬ ਨਾਲ। ਅਸੀਂ ਫੇਰ ਕਹਿ ਰਹੇ ਹਾਂ, ਇਕੱਲਾ ਕਹਿਣਗੇ ਇਕੱਲਾ ਇੱਕ ਜਣਾ ਜਾ ਕੇ ਕਰਿਆ ਹੋਊਗਾ ਉੱਥੇ ਹਨੂੰਮਾਨ ਚਾਲੀਸਾ ਦਾ ਪਾਠ। ਅਗਰ ਕਹਿਣਗੇ ਵੀ ਤੁਸੀਂ ਆਪਣੇ ਪੂਰੇ ਦਲ ਬਲ ਦੇ ਨਾਲ ਆਓ, ਅਸੀਂ ਆਪਣੇ ਦਲ ਬਲ ਦੇ ਨਾਲ ਜਾ ਕੇ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਰਾਂਗੇ।
ਸਿੱਖ ਮਰਿਆਦਾ ਦੇ ਅਨੁਸਾਰ ਉਹ ਵੀ।
ਦੂਜੀ ਗੱਲ ਇਹ ਵੀ ਨਾਲ ਸੁਣ ਲਓ ਗੱਲ, ਜ਼ਰੂਰੀ ਨਹੀਂ ਹੈ ਰਜੀਵ ਟੰਡਨ ਉੱਥੇ ਜਾਵੇ, ਜ਼ਰੂਰੀ ਨਹੀਂ ਹੈ ਗੋਰਾ ਥਾਪਰ ਜਾਵੇ, ਜ਼ਰੂਰੀ ਨਹੀਂ ਪਵਨ ਮਾਨ ਜਾਵੇ, ਜ਼ਰੂਰੀ ਨਹੀਂ ਸ਼ਿਵ ਸੈਨਾ ਪੰਜਾਬ ਦੀ ਟੀਮ ਜਾਵੇ। ਰੋਸ਼ਨ ਪ੍ਰਿੰਸ ਸਾਡੇ ਸਨਾਤਨ ਧਰਮ ਦਾ ਗਾਇਕ ਹੈ, ਉਹਦੇ ਕੋਲ ਕਰਾ ਲੈਣ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ। ਚਲੋ ਹੋਰ ਛੱਡੋ ਜੀ, ਮਾਂ ਦੇ ਪਾਵਨ ਨਰਾਤੇ ਆ ਰਹੇ ਨੇ, ਠੀਕ ਹੈ ਜੀ, ਕਿਸੇ ਤੋਂ ਵੀ ਭਜਨ ਸੰਧਿਆ ਕਰਾ ਲੈਣ। ਕੀ ਸੁਨੇਹਾ ਦੇਣਗੇ? ਦੇਣ ਤਾਂ ਸਹੀ ਸੁਨੇਹਾ, ਕੁਛ ਤਾਂ ਦੇਣ।
ਉਹ ਤੁਸੀਂ ਇਹ ਕਹਿ ਰਹੇ ਹੋ ਕਿ ਆਪਸੀ ਭਾਈਚਾਰਾ ਸਾਂਝ ਇਕੱਠੀ ਕਰਨ।
ਮੈਂ ਤਾਂ ਸਵਾਲ ਕਰ, ਮੇਰਾ ਇੱਕ ਸਵਾਲ ਸਮਝੋ, ਮੈਂ ਤਾਂ ਅਕਾਲੀ ਦਲ 'ਚ ਬੈਠੇ ਹੋਏ ਸਾਡੇ ਹਿੰਦੂ ਸਮਾਜ ਦੇ ਲੋਕ ਅਨਿਲ ਜੋਸ਼ੀ ਜੀ ਨੂੰ ਵੀ ਕਹਿਣਾ ਚਾਹਾਂਗਾ, ਜਿਨ੍ਹਾਂ ਦਾ ਨਾਮ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਲਈ ਬੋਲਿਆ ਜਾ ਰਿਹਾ, ਵੀ ਸੁਖਬੀਰ ਬਾਦਲ ਨੂੰ ਸਵਾਲ ਤਾਂ ਕਰਨ ਵੀ ਆਹ ਕੀ ਖੇਲ ਖੇਲਿਆ ਜਾ ਰਿਹਾ, ਆਹ ਕਿਹੜਾ ਖੇਲ ਖੇਲਿਆ ਜਾ ਰਿਹਾ, ਇਹ ਕਿਹੜਾ ਖੇਲਾ ਖੇਲਿਆ ਜਾ ਰਿਹਾ, ਵੀ ਕਿਤੇ ਨਾ ਕਿਤੇ ਫਿਰ ਸਾਨੂੰ ਹਿੰਦੂ ਸਿੱਖਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵੀ ਕੱਟੜਵਾਦ ਦਾ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਬੰਦਾ ਉਹ ਵੀਡੀਓ ਪਾ ਰਿਹਾ, ਸਿੱਧਾ ਸਾਫ਼ ਪਾ ਰਿਹਾ, ਉਹ ਸਾਫ਼ ਕਹਿੰਦਾ ਪਿਆ ਵਾ ਵੀ ਜਿਹੜੀ ਗੁਰੂ ਘਰਾਂ 'ਚ ਨਮਾਜ਼ ਅਦਾ ਕੀਤੀ ਜਾ ਰਹੀ ਹੈ ਸਿਰਫ ਹਿੰਦੂ ਸਮਾਜ ਨੂੰ ਜਲਾਉਣ ਵਾਸਤੇ ਕੀਤੀ ਜਾ ਰਹੀ ਹੈ।
ਹਿੰਦੂਆਂ ਨੂੰ ਉਹਨਾਂ ਨੇ ਬਿਆਨ ਦਿੱਤੇ ਸਰਦਾਰ ਜੀ ਨੇ ਕਿ ਜਿਹੜੇ ਹਰਮੰਦਰ ਸਾਹਿਬ 'ਚ ਨਮਾਜ਼ ਪੜ੍ਹੀ ਅਦਾ ਕੀਤੀ ਗਈ ਹੈ ਨਾ, ਉਹ ਹਿੰਦੂਆਂ ਨੂੰ ਜਲਾਨ ਕਰਕੇ ਕੀਤੀ ਗਈ ਹੈ।
ਤੁਹਾਡੇ ਕੋਲ ਲਿੰਕ ਹੈਗਾ ਉਸ ਦਾ?
ਹਾਂਜੀ, ਇਹ ਲਿੰਕ ਹੈਗਾ ਕਿ ਦਿਓ ਪਤਾ ਨਹੀਂ ਕਿਤੇ।
ਅੰਮ੍ਰਿਤਪਾਲ ਸਿੰਘ ਦਾ ਪੇਜ ਹੈ।
ਹਲੋ, ਅੰਮ੍ਰਿਤ ਪੇਜ ਹੈਗਾ।
ਲਿੰਕ 'ਚ ਬੋਲਦੇ ਚਲੋ ਇਸ ਚੀਜ਼ ਨੂੰ ਆਪਾਂ ਇਸ ਚੀਜ਼
ਹਾਂਜੀ, ਬੋਲਦੇ ਪਏ ਵੀਡੀਓ ਸਪੈਸ਼ਲ ਲਾਈਵ।
ਜਾਂ ਪੜਨ ਦੀਆਂ ਇਜਾਜ਼ਤਾਂ ਦਿੱਤੀਆਂ ਜਾ ਰਹੀਆਂ ਨੇ।
ਕਹਿ ਰਿਹਾ ਹਿੰਦੂ ਸਮਾਜ ਨੂੰ ਜਲਾਉਣ ਦੇ ਲਈ।
ਸਵਾਲ ਤਾਂ ਫੇਰ ਹੈ ਨਾ, ਤੁਸੀਂ ਆਪਣੇ ਧਰਮ ਮੁਤਾਬਕ ਜੋ ਵੀ ਪਾਠ ਪੂਜਾ ਕਰਦੇ ਹੋ ਉਹਨਾਂ ਦੇ ਧਰਮ ਸਥਾਨ ਤੇ ਕਰਕੇ ਦਿਖਾਓ। ਅਗਲੇ ਨਮਾਜ਼ ਵੀ ਪੜ੍ਹ ਗਏ ਤੇ ਮੂੰਹ ਵੀ ਗੁਰੂ ਸਾਹਿਬ ਵੱਲ ਨਹੀਂ ਕੀਤਾ।
ਕਿ ਨਮਾਜ਼ ਵੀ ਪੜ੍ਹ ਗਏ ਤੇ ਗੁਰੂ ਸਾਹਿਬ ਦੇ ਵੱਲ ਮੂੰਹ ਵੀ ਨਹੀਂ ਕੀਤਾ।
ਬਿਲਕੁਲ, ਉਹੀ ਤਾਂ ਕਹਿ ਰਹੇ ਵੀ ਉਹ ਤਾਂ ਕਹਿੰਦੇ ਜਿਹੜਾ ਖੁਦਾ ਹੈ ਜਿਹੜਾ ਪੱਛਮ ਚ ਹੈ, ਬਾਕੀ ਜਗ੍ਹਾ ਕਿਤੇ ਨਹੀਂ ਹੈ।
ਉਹਦੇ ਉਹਨਾਂ ਦੇ ਘਰੇ ਉਹਨਾਂ ਦੇ ਉੱਧਰ
ਤੇ ਸਾਡੇ ਗੁਰੂ ਸਾਹਿਬ ਕੀ ਕਹਿੰਦੇ ਆ ਵੀ
ਨਹੀਂ, ਸਾਨੂੰ ਤਾਂ ਕਿਤੇ।
ਹਰ ਪਾਸੇ ਕਣ ਕਣ ਦੇ ਵਿੱਚ।
ਅਗਰ ਉਹਨਾਂ ਨੂੰ ਤੁਹਾਡੇ ਕਹਿਣ ਦੇ ਮੁਤਾਬਿਕ ਅਗਰ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਤਾਂ ਸਾਨੂੰ ਵੀ ਦਿੱਤੀ ਜਾਵੇ। ਤੇ ਜਦੋਂ ਦਰਬਾਰ ਖੋਲ੍ਹੇ ਹੀ ਹੈ, ਸਾਰੇ ਦਰਬਾਰ ਖੋਲੋ।
ਪਹਿਲੀ ਸਾਂਝ ਸਾਡੇ ਨਾਲ ਹੋਣੀ ਚਾਹੀਦੀ ਸੀ, ਸਵਾਲ ਇਹ ਵੀ ਹੈ ਨਾਲ, ਪਹਿਲੀ ਸਾਂਝ 'ਚ ਹੱਕ ਸਾਡਾ ਬਣਦਾ ਸੀ, ਕਿਸੇ ਹੋਰ ਦਾ ਨਹੀਂ ਬਣਦਾ ਸੀ।
ਉਹਦੇ ਵਿੱਚ ਮੈਂ ਕੁਛ ਐਸੇ ਸਵਾਲ ਨਹੀਂ ਕਰਦਾ ਤਿੱਖੇ।
ਨਹੀਂ ਨਹੀਂ, ਪਹਿਲੀ ਸਾਂਝ ਸਾਡੇ ਨਾਲ ਬਣਦੀ ਸੀ, ਪਹਿਲਾ ਹੱਕ ਸਾਡਾ ਸੀਗਾ। ਹੱਕ ਕੀ ਘਰ ਹੀ ਸਾਡੇ ਨੇ, ਗੁਰੂ ਘਰ ਹੀ ਸਾਡੇ ਨੇ, ਅਸੀਂ ਗੁਰੂਆਂ ਦੇ ਗੁਰੂ ਘਰ ਸਾਡੇ।
ਨਾਲੇ ਗੁਰੂਆਂ ਦੀ ਸਾਡੇ ਨਾਲ ਸਾਂਝ ਭਾਈ। ਬਿਲਕੁਲ, ਇਹ ਤਸਵੀਰ ਹੈ ਪਿੱਛੇ ਸ਼ਿਵ ਸੈਨਾ ਪੰਜਾਬ ਤੋਂ ਰਜੀਵ ਟੰਡਨ ਜੀ, ਥਾਪਰ ਜੀ, ਵਾਲੀਆ ਜੀ, ਇਹ ਤਾਂ ਤਸਵੀਰਾਂ ਧਾਮੀ ਸਾਹਿਬ ਦੀ ਫੋਟੋ ਲਗਾਈ ਗਈ ਹੈ। ਨੀਚੇ ਲਿਖਿਆ ਗਿਆ ਹੈ, ਤੁਸੀਂ ਪੜ੍ਹ ਸਕਦੇ ਹੋ, ਅਗਰ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਮੇਂ ਨਮਾਜ਼ ਅਦਾ ਹੋ ਸਕਤੀ ਹੈ ਤਾਂ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ ਕਿਉਂ ਨਹੀਂ ਹੋ ਸਕਦਾ। ਇੱਕ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜਥੇਦਾਰ ਸਾਹਿਬ ਨੂੰ ਭੇਜਿਆ ਗਿਆ ਹੈ, ਮੇਲ ਭੇਜੀ ਗਈ ਹੈ ਟੰਡਨ ਸਾਹਿਬ ਦਾ ਕਹਿਣਾ ਉਸ ਤੋਂ ਬਾਅਦ ਕਿ ਫੋਨ ਵੀ ਕੀਤਾ ਗਿਆ ਹੈ, ਲੇਕਿਨ ਹਜੇ ਤੱਕ ਕੋਈ ਜਵਾਬ ਨਹੀਂ ਆਇਆ। ਲੇਕਿਨ ਆਪਸੀ ਭਾਈਚਾਰਾ ਸਾਂਝ ਨੂੰ ਇਕੱਠੇ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਆਪਸੀ ਭਾਈਚਾਰੇ ਸਾਂਝ ਨੂੰ ਇਕੱਠਾ ਹੋਣ ਦੀ ਵੀ ਜ਼ਰੂਰਤ ਹੈ। ਲੇਕਿਨ ਕਈ ਸਵਾਲ ਇਹਨਾਂ ਨੇ ਕੀਤੇ ਨੇ, ਲੇਕਿਨ ਉਸ ਸਵਾਲਾਂ ਦਾ ਜਵਾਬ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਦੇਣਗੇ ਕਿ ਨਹੀਂ ਦੇਣਗੇ। ਤੇ ਸਮਝ ਦੱਸਦਾ Ludhiana ਤੋਂ ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ, Ludhiana Live.